ਸ਼ਿਮਲਾ ਮਿਰਚ ਅਖੀਰਲੀ ਤੜਾਈ ਤੇ ਆ। ਵੀਰ ਹੋਰੀ ਕਹਿੰਦੇ ਵੀ ਸਾਡੇ ਕੋਲੇ 1000 ਤਾਂ ਭੇਡ ਆ, ਬੱਕਰੀਆਂ ਨੇ, ਵੀ ਸਾਡੇ ਪਸ਼ੂ ਭੁੱਖੇ ਮਰਦੇ ਆ, ਕਿਉਂਕਿ ਅੱਜ ਕੱਲ ਕਣਕਾਂ ਵੱਢੀਆਂ ਹੁੰਦੀਆਂ, ਬਾਅਦ ਚ ਝੋਨਾ ਲੱਗਣਾ ਹੁੰਦਾ। ਹੁਣ ਜਿਵੇਂ ਝੋਨੇ ਦਾ ਸਮਾਂ ਆ ਗਿਆ।
ਮੀਂਹ ਪਿਆ ਨਹੀਂ।
ਮੀਂਹ ਕਿਤੇ ਪਿਆ ਨਹੀਂ।
ਮੱਝਾਂ ਫਿਰਦੀਆਂ ਨੇ, 500-400 ਮੱਝ ਫਿਰਦੀ ਆ ਤੇ ਦੋ ਪੰਜ ਸਾਨ੍ਹ ਨੇ ਵਿੱਚ ਬਈ। ਹਾਂ। 1000 ਭੇਡ ਆ। ਤੇ ਆ ਬਾਈਆਂ ਦਾ ਅਸੀਂ ਬਹੁਤ ਧੰਨਵਾਦ ਮੰਨਦੇ ਆ, ਸਾਨੂੰ ਵਾਹਣ ਚਰਵਾਇਆ, ਹਫਤਾ ਹੋਰ ਚਰਵਾਊਗਾ, 10 ਦਿਨ ਚਰਵਾਊਗਾ ਸਾਨੂੰ ਬਾਈ।
ਹਾਂ।
ਸਿਮਲਾ ਮਿਰਚ ਖੜੀ ਆ ਇੱਥੇ, 50-60 ਵਿੱਘੇ ਨੇਗੇ ਬਾਈਆਂ ਦੇ।
ਜਿਹੜੀ ਕਿ ਆਪਣੇ ਕੋਲ ਇੱਥੇ 25 ਏਕੜ ਸ਼ਿਮਲਾ ਮਿਰਚ ਲੱਗੀ ਹੋਈ ਆ। ਬਾਈਆਂ ਨੂੰ ਅਸੀਂ ਆਖਿਆ ਵੀ ਅਸੀਂ ਹਫਤਾ 10 ਦਿਨ ਲੇਟ ਝੋਨਾ ਲਾਵਾਂਗੇ, ਸ਼ਾਰਟ ਵੈਰਾਈਟੀ, ਵੀ ਸਾਨੂੰ ਇਸ ਤਰ੍ਹਾਂ ਵੀ ਤੁਹਾਡੇ ਜਾਨਵਰ ਰੱਜ ਜਾਣ, ਵਾਹ ਕੇ ਅਸੀਂ ਇਹਦੀ ਮਿੱਟੀ ਤਾਂ ਭਲਾਂ ਦੀ ਸ਼ਾਮ ਤੱਕ 2 ਘੰਟਿਆਂ 'ਚ ਮਿੱਟੀ ਬਣ ਜੂ, ਪਰ ਇਹ ਪਸ਼ੂਆਂ ਦਾ ਢਿੱਡ ਭਰ ਜੇ। ਦਾਤੇ ਨੇ ਚੁੰਝ ਲਾਈ ਆ ਹਰੇਕ ਦੇ, ਹਰੇਕ ਨੂੰ ਚੋਗਾ ਦਿੰਦਾ ਹੈ, ਪੰਛੀਆਂ ਵਗੈਰਾ ਨੂੰ। ਤੇ ਅੱਜ ਆ ਤੁਸੀਂ ਮੱਝਾਂ ਵੀ ਦੇਖ ਸਕਦੇ ਹੋ, ਬਾਕੀ ਬਾਈਆਂ ਨਾਲ ਕਰਾਉਣੇ ਆ ਗੱਲ। ਇਹ ਕਹਿੰਦੇ, ਵੀਰ ਕਹਿੰਦੇ ਸਾਨੂੰ ਕਿਤੋਂ ਹੋਰ ਕੱਖ ਪੱਠਾ ਨਹੀਂ ਮਿਲਦਾ, ਕਿਉਂਕਿ ਅੱਜ ਕੱਲ ਰਹਿੰਦਾ ਹੀ ਨਹੀਂ ਕਿਤੇ, ਅਗਲੇ ਨੇ ਹਰੇਕ ਨੇ ਝੋਨਾ ਲਾਉਣਾ।
ਬਰਸਾਤ ਹੀ ਹੋਈ, ਮੀਂਹ ਦੀ।
ਅੱਛਾ।
ਮਾੜਾ ਮੋਟਾ ਵੱਟਾਂ ਵੁੱਟੇ ਤੋਂ ਹੁੰਦੇ ਨੇ, ਕਰ ਦਿੰਦੇ ਨੇ।
ਮਾੜਾ ਮੋਟਾ ਕੋਈ ਉਹ ਵੀ ਮੱਚ ਗਿਆ, ਉਹ ਵੀ ਮੱਚ ਗਿਆ।
ਹੋਰ ਵੀ ਬਹੁਤ ਜ਼ਿਮੀਂਦਾਰ ਭਾਈ ਲਾਉਂਦੇ ਆ, ਅਸੀਂ ਹਰ ਇੱਕ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੇ ਆ ਵੀ ਵਾਹਣ ਜ਼ਰੂਰ ਚਰਵਾਇਆ ਕਰੋ।
ਤੇ ਸੋਨੂੰ ਆਪਣੇ ਕਿੰਨੇ ਸਾਲ ਹੋ ਗਏ ਚਾਰਦਿਆਂ ਨੂੰ?
ਬਹੁਤ ਸਾਲ ਹੋ ਗਏ।
ਚਾਰਦੇ ਨੂੰ ਬਈ ਸਾਰੀ ਉਮਰ ਹੋ ਗਈ, ਜੱਦੀ ਆ ਇੱਥੋਂ ਦੇ।
ਹਾਂ, ਸਾਡੇ ਪਿੰਡ ਦੇ ਇਹ ਜੱਦੀ ਨੇ। ਚਲੋ ਬਾਹਰਲੇ ਵੀ ਗਾਵਾਂ ਲੈ ਕੇ ਆ ਜਾਂਦੇ ਆ, ਕੋਈ ਆ ਜੇ, ਚਲੋ ਆਪਾਂ ਤਾਂ ਵੀ ਵਿਹਲਾ ਪਿਆ।
ਜਵਾਬ ਨਹੀਂ ਦਿੰਦੇ।
ਹਾਂ, ਵੀ ਕੋਈ ਚਾਰ ਲਓ, ਮਿੱਟੀ ਤੇ ਇਹਦੀ ਬਣ ਜਾਣੀ ਆ।
ਮਿੱਟੀ ਬਣ ਜਾਣੀ ਆ।
ਵੀ ਪਸ਼ੂ ਰੱਜ ਜਾਣ, ਕੁੱਖਾਂ ਭਰ ਗਏ। ਜਿਹੜੀ ਇੱਕ ਗੱਲ ਹੋਰ ਵੀ ਆ ਨਾਲ ਨਾਲ, ਵਿੱਚ ਬਾਈਆਂ ਕੋਲੇ ਪੰਜ ਸਾਨ੍ਹ ਨੇ, ਉਹ ਵੀ ਤੁਹਾਨੂੰ ਦਿਖਾਉਣਾ ਜਿਹੜੇ ਇਕੱਠੇ ਹੀ ਫਿਰਦੇ। ਨਹੀਂ, ਸਾਨ੍ਹ ਤਾਂ ਪਹਿਲਾਂ ਦੋ ਰਲ ਜਾਂਦੇ, ਭਿੜ ਜਾਂਦੇ ਪੂਰੇ, ਭਿੜਦੇ ਤੇ ਭਿੜਦੇ ਨੇ। ਆ ਤੁਸੀਂ ਦੇਖੋ ਮੱਝਾਂ ਹੈਂ, ਤੇ ਕਿੱਥੇ ਫਿਰਦੇ ਨੇ ਸਾਨ੍ਹ ਉਹ? ਉਹ ਜਾਂਦਾ ਨਾ, ਉਹ ਬੱਕਰੀਆਂ ਕੋਲੇ, ਤੇ ਇੱਕ ਨਾਲ ਫਿਰਦਾ। ਤੇ ਬਾਕੀ ਬਾਈਆਂ ਕੋਲੇ ਮੱਝਾਂ ਵੀ ਕੁੰਡੀਆਂ ਨੇ ਪੂਰੀਆਂ। ਤੇ ਵਿੱਚ ਕਹਿ ਦਿੰਦੇ ਵੀ ਦੁੱਧ ਨਹੀਂ ਦਿੰਦੇ, ਕਦੋਂ ਮਰਜੀ ਇਹਨਾਂ ਤੋਂ ਦੁੱਧ ਜੇ ਕਹਿ ਦਈਏ ਭਰਾਵਾ ਦੁੱਧ ਦੀ ਲੋੜ ਆ, ਉਹਦੀ ਕਹਿ ਦਿੰਦੇ ਆ ਬਾਈ ਹੁਣ ਮਾਰ ਦਿੰਦੇ ਆ ਧਾਰਾਂ। ਤੇ ਬੱਕਰੀਆਂ ਵੀ ਬਾਈ ਹੋਰੀ ਇੱਧਰ ਲਈ ਫਿਰਦੇ ਆ, ਸੋਨੂੰ ਆਪਾਂ ਤਾਂ ਮੱਝਾਂ ਲਈ ਫਿਰਦੇ ਨੇ। ਕਿਹੜੇ ਕਿੱਥੇ? ਹਾਂ ਹਾਂ, ਆ ਫਿਰਦਾ ਪੂਰਾ ਕੁੰਡਾ ਸਾਨ੍ਹ। ਤੇ ਇੱਕ ਹੋ ਜਾਂਦਾ, ਇੱਕ ਉਹ ਪਰੇ ਫਿਰਦਾ। ਤੇ ਬਾਕੀ ਮੱਝਾਂ, ਬਾਕੀ ਆ ਬੱਕਰੀਆਂ ਤੁਸੀਂ ਦੇਖ ਸਕਦੇ ਹੋ। ਇਹਨਾਂ ਨੂੰ ਦੱਸਿਆ ਵੀ ਹੁਣ ਆਪਾਂ 10 ਦਿਨ ਨਹੀਂ ਹਜੇ ਵਾਹੁੰਦੇ, ਜਦੋਂ ਇਹ ਜਮਾ ਪੱਤੇ ਖਾ ਗਏ ਜਾਨਵਰ, ਭੇਡਾਂ, ਬੱਕਰੀਆਂ, ਮੱਝਾਂ, ਜਦੋਂ ਜਮਾ ਘੋੜਨੀਆਂ ਕਰਤੀਆਂ ਉਦੋਂ ਵਾਹਾਂਗੇ। ਵੀ ਓਨਾ ਚਿਰ ਤੁਸੀਂ ਢਿੱਡ ਭਰਾਓ ਜਾਨਵਰਾਂ ਦਾ। ਹੈਂ, ਦਾਤਾ ਸਭ ਨੂੰ ਦੇਵੇ ਤੇ ਦਾਤੇ ਨੂੰ ਸਭ ਦਾ ਫਿਕਰ ਹੈ। ਆ ਦੇਖੀ ਕਿੱਡੇ ਕਿੱਡੇ ਸਿੰਗ ਆ ਯਾਰ ਭੇਡ ਇਹਦੇ। ਇਹ ਕਿਹੜੀ ਨਸਲ ਹੈ ਇਹ?
ਇਹ ਬਈ ਇਹ ਤਾਂ ਆਪਣੇ ਮੁੰਜਲ ਆ, ਪੰਜਾਬ ਦੀ ਭੇਡ ਆ ਇਹ।
ਅੱਛਾ।
ਛੱਤਰਾ।
ਅੱਛਾ।
ਇਹ ਸਿੰਗਾਂ ਵਾਲਾ ਹੈ। ਆਹ ਫਿਰਦੀਆਂ ਨੇ ਭੇਡਾਂ, 1000 ਭੇਡ ਫਿਰਦੀ ਹੋਊ, ਵਿੱਚ ਹੀ ਬੱਕਰੀਆਂ ਫਿਰਦੀਆਂ ਨੇ। ਤੇ ਭਰਾਵੋ ਪੜਾਕੇ ਪਾਈ ਨੇ, ਹੈਂ?
ਮਾਲਵਾੜੀ ਵੀ ਨੇ ਆਪਣੇ ਕੋਲ ਤੇ ਮੁੰਜਲਾ ਵੀ ਨੇ, ਪੰਜਾਬੀ ਭੇਡ ਆ।
ਅੱਛਾ, ਕਿਸਮਾਂ ਦੇਖੋ, ਸੋਨੂੰ ਪਤਾ ਵੀ ਕਿਹੜੀਆਂ ਨੇ, ਹਨਾ? ਆਪਾਂ ਨੂੰ ਪਤਾ ਅੱਛਾ, ਹਾਂ, ਅੱਡ ਨਸਲਾਂ।
ਨਸਲਾਂ ਹੁੰਦੀਆਂ ਅੱਡ ਅੱਡ। ਰਾਜਸਥਾਨੀ ਅੱਡ ਹੁੰਦੀ ਆ, ਮੁੰਜਲ ਭੇਡ ਅੱਡ ਆ, ਇਹ ਆਪਣੇ ਪੰਜਾਬ ਦੀ ਆ।
ਚੱਲ ਵਧੀਆ ਯਾਰ, ਰੱਜ ਜਾਣਗੇ ਤੁਹਾਡੇ, ਹਨਾ?
ਟਾਈਮ ਪਾਸ ਹੋਈ ਜਾਂਦਾ ਬਾਈ ਯਾਰ।
ਟਾਈਮ ਪਾਸ ਹੋ ਜੂਗਾ, ਮੀਂਹ ਮੂੰਹ ਨਹੀਂ ਨਾ ਪਏ।
ਬਾਈ ਮੀਂਹ ਪੈਂਦਾ।
ਜੇ ਮੀਂਹ ਪੈਂਦੇ ਤਾਂ ਸੜਕਾਂ ਛੁੜਕਾਂ ਤੇ ਜਾਂ ਰਾਹਾਂ 'ਚ ਹਨਾ?
ਵਾਧੂ ਹੋ ਜਾਂਦਾ। ਵਾਧੂ ਹੋ ਜਾਂਦਾ ਚਰਨ ਨੂੰ।
ਹਾਂ, ਹਾਂ।
ਹੈਂ? ਮੀਂਹ ਨਹੀਂ ਪਿਆ, ਕਣੀ ਨਹੀਂ ਪਿਆ, ਹੈਂ?
ਚੱਲ ਕੋਈ ਗੱਲ ਨਹੀਂ, ਆਪਾਂ ਤਾਂ ਸ਼ਾਰਟ ਵੈਰਾਈਟੀ ਲਾਉਣੀ ਆ ਝੋਨੇ ਦੀ ਵੀ।
ਹਾਂ।
ਕਿਹੜਾ ਅੱਜ ਪਨੀਰੀ ਬੀਜੀ, ਹਜੇ ਮਹੀਨਾ ਤਾਂ ਪਨੀਰੀ ਨਹੀਂ ਹੁੰਦੀ।
ਹਾਂ।
ਹੈਂ, 10 ਦਿਨਾਂ ਚ ਐਂ ਡੰਡਲ ਬਣਾ ਦੇਣਗੀਆਂ ਜਮਾਂ ਇਹ। ਬਾਕੀ ਵੀਰਾਂ ਨਾਲ ਗੱਲ ਕੀਤੀ ਹੈ ਵੀ ਕਿਸੇ ਦਾ ਨੁਕਸਾਨ ਨਾ ਹੋਣ ਦਿਓ। ਕਈ ਵਾਰੀ ਆਸੇ-ਪਾਸੇ ਕਿਸੇ ਗਵਾਂਢੀ ਦਾ ਲਾਂਭਾ ਨਾ ਆਵੇ ਆਪਦੇ। ਇਹ ਪੂਰਾ ਗੌਰ ਨਾਲ ਚਾਰਦੇ ਆ ਸਾਈਡਾਂ ਤੇ ਹੋ ਕੇ ਵੀ 25 ਕਿੱਲਿਆਂ 'ਚ ਗੇੜਾ ਖਵਾਈ ਚੱਲੋ ਤੁਸੀਂ, ਵੀ ਕੋਈ ਆਏ ਨਾ ਕਹਦੇ ਮੇਰਾ ਨੁਕਸਾਨ ਹੋ ਗਿਆ। ਚੱਲ ਜਾਨਵਰਾਂ ਨੂੰ ਆਪਦੇ ਢਿੱਡ ਭਰਨ ਦਿਓ, ਹਨਾ। ਆਹ ਵਿੱਚ ਨਿੱਕੇ ਨਿੱਕੇ ਕੱਟਰੂ, ਕੱਟੀਆਂ, ਬਾਕੀ ਮੱਝਾਂ ਦੀਆਂ ਕਿਸਮਾਂ ਵੀ ਬਹੁਤ ਵਧੀਆ ਨੇ ਸਾਰੀਆਂ। ਕੁੰਡੇ ਸਿੰਗ ਆ, ਠਿਆਨੀ ਨਹੀਂ ਟੱਪਦੀ ਸਿੰਗ ਵਿੱਚ ਦੀ। ਲੈਂਦੀਆਂ ਨਜ਼ਾਰੇ। ਚੱਲ ਬਾਕੀ ਨਾਲ ਦੀ ਆ ਸਾਡੇ ਘੱਗਰ ਲੰਘਦਾ ਹੈ। ਜਦੋਂ ਇਹ ਦੁਪਹਿਰਾ ਹੋ ਜਾਂਦਾ, ਫਿਰ ਇਹ ਘੱਗਰ ਦੇ ਵਿੱਚ ਲੈ ਜਾਂਦੀਆਂ, ਨਹਾ ਨੂਹ ਲੈਂਦੀਆਂ ਨੇ ਤੇ ਸ਼ਾਮ ਨੂੰ ਫੇਰ ਲਿਆਉਂਦੇ ਆ ਘੱਗਰ ਚੋਂ ਕੱਢ ਕੇ। ਦੁਪਹਿਰ ਵੇਲੇ ਉੱਧਰ ਨਹਾ ਲੈਂਦੀਆਂ ਨੇ। ਤੇ ਹਾਂ, ਉਹ ਪਰਾਂ, ਉਹ ਦੂਜੇ ਪਲਾਟ 'ਚ, ਉਹ ਪਰੇ ਉੱਧਰ ਵੀ ਫਿਰਦੀਆਂ ਨੇ ਭੇਡਾਂ ਬੱਕਰੀਆਂ, ਉਹ ਦੂਰ ਆ। ਜੇ ਤੁਹਾਨੂੰ ਦਿਖਾਈਏ ਜ਼ੂਮ ਕਰਕੇ। ਉਹ ਦਾਤੇ ਨੂੰ ਸਾਰੀ ਦੁਨੀਆ ਦਾ ਫਿਕਰ ਹੁੰਦਾ, ਆਪਾਂ ਨੂੰ ਤਾਂ ਆਪਣੇ ਢਿੱਡ ਦਾ ਫਿਕਰ ਹੁੰਦਾ। ਉਹ ਮਾਲਕ ਨੇ ਦੇਣਾ ਸਾਰਿਆਂ ਨੂੰ, ਉਹ ਤੋਂ ਮੰਗਦੇ, ਮਾਲਕਾ ਸਭ ਨੂੰ ਦੇਈਂ।
ਇਹ ਦੁੱਗਣਾ ਚੌਗਣਾ ਹੋਊ, ਖਾਣਗੇ ਤਾਂ।
ਹਾਂ, ਹਾਂ, ਉਹਨੇ ਦੇਣਾ, ਉਹਨੂੰ ਸਾਰੀ ਦੁਨੀਆ ਦਾ ਫਿਕਰ ਹੈ। ਉਹਨੇ ਕਿਸੇ ਖੁੰਝ 'ਚ ਆਪਣੇ ਵੱਧ ਜੰਮ ਜੂ। ਹੁਣ ਬੇਲੀਆਂ ਸੀ, ਇਹ ਖਤਮ ਸੀਗੀਆਂ, ਚੱਲ ਹੁਣ ਪੱਤਿਆਂ ਨਾਲ ਇਹਨਾਂ ਦਾ ਢਿੱਡ ਭਰ ਜੂਗਾ।
ਤੇ ਪਸ਼ੂਆਂ ਦਾ ਪੁੰਨ ਲੱਗੂਗਾ ਤੁਹਾਨੂੰ।
ਹਾਂ, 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 ਪਸ਼ੂ ਤਾਂ ਅਸੀਸਾਂ ਦੇਣਗੇ ਨਾ।
ਹਾਂ, ਇਹ ਮਿੱਟੀ ਬਣ ਜੂ।
ਹਾਂ, ਤਵੀਆਂ ਮਾਰ ਕੇ ਇਹਦੀ ਘੰਟੇ 'ਚ ਮਿੱਟੀ ਬਣਾ ਦਾਂਗੇ ਵੀ ਚੱਲ ਕਿਉਂ, ਆਪਾਂ ਨੂੰ ਕਿਹੜਾ ਕਾਹਲ ਆ ਝੋਨੇ ਦੀ। ਬਾਸਮਤੀ ਲਾਉਣਾ ਗਾ, ਲੇਟ ਲਾਵਾਂਗੇ ਬਸ।